52,000 ਦਾ ਇੱਕ ਆ, ਕਿੰਨੇ ਦੇ ਦੋ ਦੇ ਦਈਏ? ਤੁਸੀਂ ਦੱਸੋ, ਓਨੇ ਦੇ ਹੀ ਦੇ ਦਾਂਗੇ।
ਬਾਈ ਤੁਸੀਂ ਕਰਨਾ ਨਹੀਂਗਾ, ਮੈਂ ਕਹਿਣਾ ਕਾਹਤੋਂ ਆ, ਚਲੋ।
ਦੱਸੋ ਦੱਸੋ।
90 ਦੇ ਕਰ ਦੋਗੇ ਦੋ?
ਇਹ 82,000 ਦੇ ਦੋ ਕਰਤੇ।
ਸਿਰਫ 82,000 ਦੇ। ਆ ਮਿੱਤਰੋ ਲਾਈਨ ਲੱਗੀ ਆ ਤੁਹਾਡੇ ਸਾਹਮਣੇ ਸਕੂਟਰੀਆਂ ਦੀ ਬਈ, 70-70 ਹਜ਼ਾਰ ਤੋਂ ਘੱਟ ਇਹ ਸਕੂਟਰੀ ਮਿਲਦੀ ਨਹੀਂ ਕਿਤੇ, ਪਰ ਆਹ ਬੰਦੇ ਕਹਿੰਦੇ ਵੀ ਲੱਖ ਦੀਆਂ ਤਿੰਨ ਦੇ ਦਾਂਗੇ। ਖਣੀ ਝੂਠ ਹੀ ਮਾਰੀ ਜਾਂਦੇ। ਅੱਜ ਆਪਾਂ ਇਹੀ ਪਰਦਾ ਫਰਸ਼ ਕਰਨਾ ਵੀ ਝੂਠ ਮਾਰਦੇ ਕਿ ਸੱਚ ਕਹਿੰਦੇ ਆ। ਬਾਕੀ ਗੱਲ ਕਰੀ ਜਾਣੀ ਆ ਬਈ ਮਿੱਤਰੋ, ਤੁਹਾਡੇ ਮਨ ਦੇ ਵਿੱਚ ਇੱਕ ਹੋਰ ਸਵਾਲ ਆ ਵੀ ਜਿਹੜੇ ਗੋਲ ਲਾਈਟ ਵਾਲਾ ਸਕੂਟਰ ਹੁੰਦਾ, ਉਹਨਾਂ ਤੇ ਵੀ ਆਫਰ ਲਾਤੀ ਬੰਦਿਆਂ ਨੇ ਯਾਰ। ਆਹ ਯਾਰ 40,000 ਦੀ ਦੇਈ ਜਾਂਦੇ, 40 ਤੋਂ ਵੀ ਘੱਟ ਦੀ ਦੇਈ ਜਾਂਦੇ। ਮੈਨੂੰ ਸਮਝ ਨਹੀਂ ਆਉਂਦੀ ਵੀ ਝੂਠ ਮਾਰਦੇ ਆ ਕਿ ਲੋਕਾਂ ਨੂੰ ਗੁੰਮਰਾਹ ਕਰਨ ਲਈ ਕਹਿੰਦੇ ਆ। ਆਇਓ ਹੁਣ ਅੱਗੇ ਜਾ ਕੇ ਬਾਈ ਨਾਲ ਆਪਾਂ ਇਹ ਗੱਲ ਕਰਨੀ ਵੀ ਝੂਠ ਆ ਕਿ ਸੱਚ ਆ, ਸਾਰੀ ਗੱਲਬਾਤ ਦਾ ਪਰਦਾ ਫਰਸ਼ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਆਜੋ। ਤੇ ਬਾਈ ਆਪਾਂ ਸਾਰੀ ਗੱਲ ਕਲੀਅਰ ਕਰ ਹੀ ਲੈਣੀ ਆ ਹੁਣ। ਬਾਈ ਸਕੂਟਰੀਆਂ ਤਾਂ ਬਾਈ ਵਾਕਈ ਬਹੁਤ ਖੜੀਆਂ, ਇਹਦੇ ਵਿੱਚ ਕੋਈ ਝੂਠ ਨਹੀਂ ਵੀ ਸਕੂਟਰੀਆਂ ਕਿੰਨੀਆਂ ਖੜੀਆਂ ਇਹਨਾਂ ਦੇ ਕੋਲੇ। ਸਕੂਟਰੀ ਦਾ ਬਾਈ ਇੱਧਰ ਲਾ ਲਓ ਹਿਸਾਬ ਵੀ ਇੱਧਰਲੇ ਪਾਸੇ ਸਕੂਟਰ ਵੀ ਖੜਿਆ, ਸਕੂਟਰੀਆਂ ਵੀ ਖੜੀਆਂ। ਹੁਣ ਆਪਾਂ ਜਿਹੜੀ ਗੱਲ ਤੁਹਾਡੇ ਕਹਿਣ ਦੇ ਮੁਤਾਬਕ ਆ, ਮੈਂ ਤੁਹਾਡੇ ਸਵਾਲ ਲੈ ਕੇ ਆਇਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਕੀ ਹਾਲ ਚਾਲ ਆ ਵੀਰੇ? ਸਭ ਤੋਂ ਪਹਿਲਾਂ ਬਾਈ ਪਹਿਲਾਂ ਹੀ ਗੱਲ ਕਲੀਅਰ ਕਰ ਦਿਓ, ਜੇ ਕੋਈ ਝੂਠ ਝਾੜਾ ਤਾਂ ਪਹਿਲਾਂ ਹੀ ਦੱਸ ਦਿਓ ਆਪਦਾ।
ਨਹੀਂ ਨਹੀਂ, ਆਪਾਂ ਕਿਹੜਾ ਅੱਜ ਦੇ ਕੰਮ ਕਰ ਰਹੇ ਹਾਂ।
ਅੱਛਾ ਬਈ 1,10,000 ਦੇ ਤਿੰਨ ਹੈ।
1,10,000 ਦੀਆਂ ਤਿੰਨ ਆ ਜੀ। ਆਹ ਦੇਖੋ, ਡਿਸਕ ਬ੍ਰੇਕ ਆ, LED light ਆ।
ਅੱਛਾ, ਓਏ ਹੋਏ, ਵਾਹ ਜੀ ਵਾਹ।
ਲੋਕ ਬਿਨਾਂ ਗਾਰੰਟੀ ਵਾਰੰਟੀ ਤੋਂ ਵੇਚਦੇ ਆ, ਆਪਣੀ 6 ਮਹੀਨਿਆਂ ਦੀ ਗਾਰੰਟੀ ਆ।
ਓਕੇ, ਇਹਦੀ ਵਾਹ ਜੀ ਵਾਹ।
ਹਾਂਜੀ, ਜਿਹੜੇ ਲੋਕ ਆਫਰ ਕਿਸੇ ਵੀ ਸਕੂਟਰੀ ਤੇ ਲੱਗਦਾ, ਬਿਨਾਂ ਗਾਰੰਟੀ ਵਾਰੰਟੀ ਤੋਂ ਵੇਚਦੇ ਆ, ਆਪਣੀ 6 ਮਹੀਨਿਆਂ ਦੀ ਗਾਰੰਟੀ ਆ। 75,000 ਦੀਆਂ ਦੋ ਆ, 40 ਦੀ ਇੱਕ ਆ, 1,10,000 ਦੀਆਂ ਤਿੰਨ ਆ।
ਜੀ।
ਕੋਈ ਅੱਜ ਦੀ ਨਹੀਂ, ਆਪਾਂ ਦੀਵਾਲੀ ਵੇਲੇ ਤੋਂ ਹੀ ਇਹ ਰੇਟ ਤੇ ਵੇਚ।
ਦੀਵਾਲੀ ਵੇਲੇ ਤੋਂ ਬਾਈ ਇਹ ਰੇਟ ਹੀ ਚੱਲਦਾ, ਤੇ ਇਹ ਤੁਸੀਂ ਮੰਨ ਕੇ ਚੱਲੋ ਵੀ 1,10,000 ਦੀਆਂ ਇਹ ਸਕੂਟਰ ਤੁਸੀਂ ਤਿੰਨ ਲੈ ਲਓ ਹਨਾ ਬਈ।
ਹਾਂਜੀ, ਕੋਈ ਆਏ ਨਹੀਂ, ਸਕੂਟਰ ਨਹੀਂ ਹਲਕਾ, ਪੂਰਾ ਹੈਵੀ ਸਕੂਟਰ ਆ, ਯਾਨੀ ਕਿ ਵੀ ਆਏ ਨੇ।
ਆਮ ਜੇ ਤੁਸੀਂ ਲਓਗੇ ਬਈ ਮੈਨੂੰ ਲੱਗਦਾ ਦੋ ਵੀ ਨਹੀਂ ਮਿਲਦੀਆਂ ਮਾਰਕੀਟ ਦੇ ਵਿੱਚੋਂ 1,10,000 ਦੀਆਂ ਹਨਾ। ਇਹਦਾ ਤੁਹਾਨੂੰ ਇੱਕ ਹਿਸਾਬ ਗੱਲਬਾਤ ਆ ਵੀ ਤੁਹਾਨੂੰ ਯਾਰ ਆਫਰ ਤੇ ਆਫਰ ਹੀ ਲਾਤੀ ਹਨਾ।
ਹਾਂ, ਪੂਰੀ ਵਧੀਆ।
ਜੇ ਤੁਸੀਂ ਇਕੱਠੇ ਸਕੂਟਰੀਆਂ ਲੈਣੀਆਂ ਵੀ ਜੇ ਦੋ ਤਿੰਨ ਜਣੇ ਰਲ ਕੇ ਲੈਣੀਆਂ ਤਾਂ ਇਹ ਤੋਂ ਤੁਹਾਨੂੰ ਚੰਗਾ ਆਫਰ ਨਹੀਂ ਮਿਲਣਾ। ਤੇ ਬਾਈ ਇਹ ਤੇ ਤਾਂ ਆਫਰ ਹੁਣ ਸਾਰਿਆਂ ਨੇ ਲਾਈ ਦਿੱਤੀ ਆ, ਤੇ ਮੈਂ ਫਿਰ ਗੱਲ ਮੈਂ ਤਾਂ ਮੰਨਾਂ ਵੀ ਤੁਹਾਨੂੰ ਫੇਰ ਮੰਨੂ ਜੇ ਆਹ ਸਕੂਟਰਾਂ ਤੇ ਆਫਰ ਲਾਉਂ, ਕਿਉਂਕਿ ਇਹਦੀ ਗਾਰੰਟੀ ਬਹੁਤ ਆਉਂਦੀ ਹੈ ਤੇ ਇਹਦੇ ਵਿੱਚ ਕੁਆਲਿਟੀ
ਹਾਂ, ਇਹ ਤਾਂ ਰੈਗੂਲਰ ਰੂਟੀਨ 'ਚ ਵਿਕਣ ਵਾਲੇ ਸਕੂਟਰ ਆ।
ਜੀ।
ਇਹ ਤਾਂ ਯਾਨੀ ਕਿ 12 ਮਹੀਨੇ 30 ਦਿਨ ਵਿਕਦੇ ਆ।
ਵਾਹ।
ਇਹ 50,000 ਰੁਪਏ ਦਾ ਇੱਕ ਸਕੂਟਰ ਆ, ਇਹਦੇ ਤੇ ਆਫਰ ਲਾ ਦਿੰਦੇ ਆ।
ਹਾਂ ਮੈਂ ਬਾਈ ਸੁਣਿਆ ਵੀ 52-50 ਹਜ਼ਾਰ ਦਾ ਤਾਂ ਹੈਗਾ ਹੀ ਹੈ ਇਹ। ਤੇ ਇਹ ਤੇ ਕੀ ਆਫਰ ਲਾ ਦੋਗੇ? 1,10,000 ਦੇ ਦੋ ਦੇ ਦੋਗੇ, ਹੋਰ ਇਹਦੇ ਵਿੱਚ ਕੀ ਹੋ?
50,000, 52,000 ਦਾ ਇੱਕ ਆ, ਕਿੰਨੇ ਦੇ ਦੋ ਦੇ ਦਈਏ? ਤੁਸੀਂ ਦੱਸੋ, ਓਨੇ ਦੇ ਹੀ ਦੇ ਦਾਂਗੇ।
ਬਾਈ ਤੁਸੀਂ ਕਰਨਾ ਨਹੀਂਗਾ, ਮੈਂ ਕਹਿਣਾ ਕਾਹਤੋਂ ਆ, ਚਲੋ।
ਦੱਸੋ ਦੱਸੋ।
90 ਦੇ ਕਰ ਦੋਗੇ ਦੋ?
ਇਹ 82,000 ਦੇ ਦੋ ਕਰਤੇ।
ਸਿਰਫ 82,000 ਦੇ
82,000 ਦੇ ਦੋ, 42,000 ਦਾ ਇੱਕ।
ਜੀ।
82,
ਲੈ ਵੀ ਮਿੱਤਰੋ, ਮੈਂ ਤਾਂ 90 ਕਿਹਾ ਸੀ ਪਰ 82,000 ਤੇ ਮਾਰੀ ਬਾਈਆਂ ਨੇ ਸੂਈ, ਤੇ ਇਹ 42,000 ਦਾ ਇੱਕ
82,000 ਦੇ ਦੋ, 42,000 ਦਾ ਇੱਕ, 6 ਮਹੀਨਿਆਂ ਦੀ ਗਾਰੰਟੀ,
ਜੀ, 6 ਮਹੀਨੇ ਦੀ ਗਾਰੰਟੀ। ਵਾਹ ਜੀ ਵਾਹ। ਇਹ ਕਿਤੇ ਵੀ ਨਹੀਂ ਮਿਲਣਾ ਬਾਈ।
ਕਿਤੇ ਵੀ ਨਹੀਂ ਮਿਲਣੇ।
ਇੱਥੇ ਤਾਂ ਆਫਰ ਤੁਸੀਂ ਆਹ ਸਕੂਟਰੀਆਂ ਤੋਂ ਆਫਰ ਤਾਂ ਹੋਰ ਕਿਤੇ ਭਾਵੇਂ ਲਾਤੀ ਹੋਵੇ ਕਿਸੇ ਬੰਦੇ ਨੇ, ਪਰ ਆਹ ਸਕੂਟਰੀਆਂ ਤੇ ਕਿਸੇ ਨੇ ਨਹੀਂ ਲਾਈ। ਇਹ ਸਕੂਟਰ ਚਲੋ ਆ ਗਏ, ਇਹ ਇਹਨਾਂ ਤੇ ਕਿਸੇ ਨੇ ਨਹੀਂ ਲਾਈ ਸਕੂਟਰੀ।
ਆਹ ਦੇਖੋ, ਆਹ ਇਹ 'ਚ ਰੰਗ ਸਾਰੇ ਹੈਗੇ ਆ, ਸਟਾਕ ਦਿਖਾ ਦਿਓ।
ਆ ਜਾਓ, ਲੈ ਵੀ ਸਟਾਕ ਦੇਖ ਲਓ ਜੀ।
White, silver, black, LED light ਆ ਦੇਖੋ।
ਉਹ black ਵੀ ਆ।
LED light ਆ ਗਈ ਹੈ ਜੀ, ਦੇਖ ਸਕਦੇ ਹੋ ਤੁਸੀਂ।
ਬਰੋਡ ਟਾਇਰ ਆ ਗਿਆ ਅਲਾਏ ਵੀਲ ਆ ਗਿਆ।
ਜੀ। ਓਕੇ।
ਡਿਸਕ ਬ੍ਰੇਕ ਆ ਗਈ।
ਜੀ।
6 ਮਹੀਨਿਆਂ ਦੀ ਗਾਰੰਟੀ ਆ ਗਈ।
6 ਮਹੀਨੇ ਦੀ ਗਾਰੰਟੀ।
ਜਿਹੜੇ ਵੀ ਕੋਈ ਵੀ ਬੰਦਾ ਕਿਸੇ ਵੀ ਸਕੂਟਰ ਤੇ ਚਾਹੇ ਲੱਖ ਦੀਆਂ ਤਿੰਨ ਆ, ਪਹਿਲੀ ਗੱਲ ਤਾਂ ਉਹ ਬੰਦੇ ਥੱਲੇ ਕਮੈਂਟ ਹੀ ਨਾ ਕਰਨ ਜਿਹੜੇ ਕਹਿੰਦੇ ਲੱਖ ਦੀਆਂ ਤਿੰਨ ਮਿਲਦੀਆਂ, ਕਿਉਂਕਿ ਉਹਦੀ ਕੋਈ ਗਾਰੰਟੀ ਵਾਰੰਟੀ ਨਹੀਂ, ਛੋਟਾ ਸਕੂਟਰ ਆ ਉਹ। ਠੀਕ ਹੈ ਜੀ, ਆਪਣੇ ਕੋਲੇ 1,10,000 ਦੀਆਂ ਤਿੰਨ ਆ, ਗਾਰੰਟੀ ਵਾਰੰਟੀ ਦੇ ਨਾਲ ਆ।
ਜੀ ਜੀ, ਫਰਕ ਸਾਰਾ 10,000 ਦਾ ਹੀ ਆ।
ਬਿਨਾਂ ਗਾਰੰਟੀ ਵਾਰੰਟੀ ਵਾਲੀ ਤਾਂ ਕੋਈ ਆਪਾਂ ਕੰਮ ਹੀ ਨਹੀਂ ਕਰਦੇ।
ਜੀ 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 ਜੀ, ਵਾਹ ਜੀ ਵਾਹ। ਤੇ ਇਧਰਲੇ ਪਾਸੇ ਮਿੱਤਰੋ ਤੁਸੀਂ ਦੇਖ ਸਕਦੇ ਹੋ, ਉਧਰਲੇ ਸਿਰੇ ਤੱਕ ਜਿਹੜੀਆਂ ਨਾ ਸਕੂਟਰੀਆਂ ਖੜੀਆਂ, ਇਧਰਲੇ ਪਾਸੇ ਸਟਾਕ ਹੀ ਖੜਾ।
ਸਾਰਾ ਸਟਾਕ ਹੀ ਸਟਾਕ ਖੜਾ, ਜਿੰਨੇ ਮਰਜ਼ੀ ਲੈ ਲਓ।
ਤੇ ਹੋਰ ਬਾਈ ਕਿਹੜੀਆਂ ਕਿਹੜੀਆਂ ਆਪਣਾ ਇਲੈਕਟ੍ਰਿਕ ਦਾ ਹੀ ਮੇਨ ਸਾਰਾ?
ਇਹ ਸਾਰਾ ਇਲੈਕਟ੍ਰਿਕ ਆਪਣੇ ਕੋਲੇ, ਨਾਲੇ ਟੋਟਲ ਆਏ ਨਹੀਂ ਵੀ ਇਹ ਦੋ ਮਾਡਲ ਹੀ ਆ, ਟੋਟਲ ਆਪਣੇ ਕੋਲੇ 15 ਮਾਡਲ ਆ। ਦੇਖੋ ਇੱਧਰ ਦਿਖਾਓ, ਆਹ ਅਲੱਗ ਦਾ ਮਾਡਲ ਆ, ਆਹ ਅਲੱਗ ਆ, ਠੀਕ ਹੈ ਜੀ, ਆਹ ਅਲੱਗ ਆ।
ਇਹ ਤੂੰ ਮੈਂ ਜੀ ਜੀ ਜੀ, ਹੂੰ
ਦੇਖੋ ਆਹ ਸਾਰਾ ਪੈਟਰਨ ਦੇਖੋ, ਆਹ ਦੇਖੋ, ਆਹ ਦੇਖੋ, ਅਲੱਗ-ਅਲੱਗ ਆ ਨਾ ਸਾਰੇ।
ਜੀ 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 ਬਾਈ।
ਟੋਟਲ 15 ਮਾਡਲ ਨੇ,
ਟੋਟਲ 15 ਕਿਸਮਾਂ ਕਹਿ ਸਕਦੇ ਹਾਂ ਆਪਾਂ ਨਾ, 15 ਕਿਸਮਾਂ ਦੇ ਵਿੱਚ ਤੁਹਾਨੂੰ ਸਕੂਟਰ ਮਿਲ ਜਾਣਗੇ ਜੀ।
15 ਕਿਸਮਾਂ, ਗੋਲ ਲਾਈਟ ਵਾਲਾ, ਚੌਰਸ ਲਾਈਟ ਵਾਲਾ, ਅਲੱਗ-ਅਲੱਗ, 12 ਨੰਬਰ ਵਾਲਾ, 10 ਨੰਬਰ ਵਾਲਾ।
ਜੀ
ਆਫਰ ਇਹਦੇ ਤੇ ਹੁਣ ਤੁਹਾਡੇ ਸਾਹਮਣੇ ਪਹਿਲੀ ਵਾਰੀ ਆਫਰ ਲਾਈ ਆਪਾਂ 82,000 ਦੀਆਂ ਦੋ, 42,000 ਦੀ ਇੱਕ, 6 ਮਹੀਨਿਆਂ ਦੀ ਗਾਰੰਟੀ ਵਾਰੰਟੀ।
ਹੂੰ ਜੀ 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 ਜੀ,
ਕਿਤੋਂ ਵੀ ਨਹੀਂ ਮਿਲਣਾ, ਜਿੱਥੇ ਮਰਜ਼ੀ ਭੱਜ ਲਓ।
ਕਿਤੇ ਵੀ ਨਹੀਂ ਮਿਲਣਾ ਜੀ।
50,000 ਰੁਪਏ ਦਾ ਇੱਕ ਸਕੂਟਰ ਮਿਲੂਗਾ, 42,000 ਰੁਪਏ ਦਾ ਜਿੱਥੋਂ ਮਿਲਦਾ ਹੋਇਆ ਮੈਨੂੰ ਆ ਕੇ ਦੱਸ ਦਿਓ, ਆਪਾਂ ਫ੍ਰੀ ਦੇਵਾਂਗੇ।
ਵਾਹ ਜੀ ਵਾਹ, ਆਹ ਆਫਰ ਲਾਤੀ ਹੈ। ਇਹ ਤੋਂ ਬਾਅਦ ਤਾਂ ਕਹਿਣ ਦੇ ਲਈ ਕੋਈ ਗੱਲ ਨਹੀਂ ਰਹਿ ਗਈ। ਹੁਣ ਤਾਂ ਤੁਸੀਂ ਬਸ ਇੱਕ ਕੰਮ ਕਰਨਾ, ਉੱਤੇ ਬਾਈਆਂ ਚੱਲੀ ਜਾਂਦਾ ਨੰਬਰ, ਇਹਨਾਂ ਨੂੰ ਫੋਨ ਲਾਉਣਾ, ਬੁੱਕ ਕਰਵਾ ਦਿਓ ਆ ਕੇ, ਜਾਂ ਆ ਕੇ ਮੌਕੇ ਤੇ ਮਿਲ ਜੂਗੀ ਬਾਈ, ਕੋਈ ਚੱਕਰ ਨਹੀਂ।
ਹਾਂਜੀ, ਬਸ ਫੋਨ ਲਾ ਕੇ ਇਹ ਵੀ ਪੁੱਛਣ ਦੀ ਲੋੜ ਨਹੀਂ, ਮਿਲ ਜੂ। ਬਸ ਤੁਸੀਂ ਐਂ ਕਹਿਣਾ ਵੀ ਅਸੀਂ ਆ ਰਹੇ ਹਾਂ, ਬਸ।
ਬਸ ਆ ਰਹੇ ਆ, ਬਸ ਤੁਸੀਂ ਇੱਕ ਗੱਲ ਕਹਿਣੀ ਆ ਵੀ ਅਸੀਂ ਆ ਰਹੇ ਆ, ਫੋਨ ਕਰਕੇ ਜਦੋਂ ਮਰਜ਼ੀ ਇਹਨਾਂ ਦੀ ਆ ਜਾਓ। ਬਾਈ ਲੋਕੇਸ਼ਨ ਕੀ ਆ?
ਇਹ ਲੋਕੇਸ਼ਨ ਬਰਨਾਲਾ ਰੋਡ, ਭਗਤਾ ਭਾਈ ਦਾ ਆਪਣਾ ਪੁਰਾਣਾ ਕੰਮ ਆ, ਸਾਰੇ ਜਾਣਦੇ ਆ। ਸੋਢੀ ਸਾਈਕਲ ਭਗਤਾ ਭਾਈ ਸਰਚ ਮਾਰੋ, ਆਪੇ ਨਿਕਲ ਆਉਣਾ।
ਜੀ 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 ਜੀ, ਵਾਹ ਜੀ ਵਾਹ। ਇੱਥੇ ਤੁਸੀਂ ਆ ਸਕਦੇ ਹੋ ਬਾਈ, ਜਦੋਂ ਮਰਜ਼ੀ ਆ ਜਾਓ, ਤੁਹਾਨੂੰ ਯਾਰ ਬੰਦੇ ਖੁਸ਼ ਕਰਕੇ ਤੋਰਨਗੇ। ਜਿਹੜੀ ਮਰਜ਼ੀ ਸਕੂਟਰੀ ਲੈ ਲਿਓ ਨਾ ਇਹਨਾਂ ਦੇ ਵਿੱਚੋਂ। ਆਫਰ ਵਾਲੀ ਲੈਣੀ ਹੈ ਤਾਂ ਆਫਰ ਵਾਲੀ 'ਚ ਤਾਂ ਤੁਹਾਨੂੰ ਕੋਈ ਲੋੜ ਹੀ ਨਹੀਂ ਗੀ ਇੰਨੀ, ਬਾਈਆਂ ਨੇ ਪਹਿਲਾਂ ਹੀ ਗੁੰਜਾਇਸ਼ ਕਰਤੀ ਇਹਦੇ ਵਿੱਚ ਨਾ, ਗੁੰਜਾਇਸ਼ ਨਹੀਂ ਕਹਿੰਦੇ, ਆਫਰ ਹੀ ਲਾਤੀ ਇਹਦੇ ਵਿੱਚ। ਗੁੰਜਾਇਸ਼ ਤਾਂ ਹੁੰਦੀ ਹੈ 150 ਦੀ ਹੈ ਨਾ
ਸਾਰਾ ਸਪੇਅਰ ਪਾਰਟ ਮਿਲਦਾ। ਜੇ ਕਈ ਵਾਰੀ ਕਿਸੇ ਦੀ ਸਕੂਟਰੀ ਖਰਾਬ ਹੋਈ ਵੀ ਹੁੰਦੀ ਆ, ਪੁਰਾਣੀ, ਰਿਪੇਅਰ ਨਹੀਂ ਹੋ ਰਹੀ ਕੁਛ, ਫੋਨ ਨਹੀਂ ਕਰਨਾ, ਸਿੱਧੀ ਆਹ ਨੰਬਰ ਤੇ ਫੋਟੋ ਭੇਜਣੀ ਆ ਵੀ ਆਹ ਚੀਜ਼ ਚਾਹੀਦੀ ਆ, ਆਪਾਂ ਹੱਲ ਦੱਸ ਦਾਂਗੇ, ਸਪੇਅਰ ਪਾਰਟ ਮਿਲ ਦਾਂਗੇ।
ਜੀ, ਸਾਰਾ ਸਪੇਅਰ ਪਾਰਟ ਮਿਲ ਜੂ।
ਜੇ ਆਪਾਂ ਨੂੰ ਕੋਈ ਜ਼ਰੂਰੀ ਪੈਸੇ ਕਮਾਉਣ ਦਾ ਨਹੀਂ, ਉੱਥੇ ਵੀ ਹੱਲ ਦੱਸ ਦਾਂਗੇ।
ਹੂੰ ਵਾਹ ਜੀ ਵਾਹ। ਲਓ ਜੀ, ਤੇ ਬਾਕੀ ਮਿੱਤਰੋ ਸ਼ੇਅਰ ਕਰੋ ਦੱਬ ਕੇ, ਤੇ ਮਾੜਾ ਕੰਟੈਕਟ ਨੰਬਰ ਬੋਲ ਦਿਓ ਵੀਰੇ
ਕੰਟੈਕਟ ਨੰਬਰ ਆਪਣਾ ਹੈਗਾ 9780500883।
ਜੀ। ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ ਤੁਸੀਂ, ਤੇ ਨੰਬਰ ਉੱਤੇ ਬਾਈਆਂ ਚੱਲੀ ਜਾਂਦਾ, ਲੋਕੇਸ਼ਨ ਵੀ ਬੋਲ ਦਿੰਨੇ ਆ ਜੀ।
ਉੱਪਰ ਚੱਲ ਰਿਹਾ ਨੰਬਰ, ਉਹ ਦੇਖ ਲਓ।
ਜੀ
ਹਾਂ, ਭਗਤਾ ਭਾਈ ਆ, ਭਗਤਾ ਭਾਈ ਆ ਕੇ ਜਦੋਂ ਮਰਜ਼ੀ ਆਪਾਂ ਨੂੰ ਫੋਨ ਲਾ ਲਓ।
ਫੋਨ ਕਰ ਲਿਓ ਹਨਾ ਜੀ ਜੀ,
ਬਸ ਤੁਹਾਨੂੰ ਜਿੰਨਾ ਮਰਜ਼ੀ ਸਟਾਕ ਚਾਹੀਦਾ ਸਾਰੇ ਮਿਲ ਜਾਣਗੇ। ਇਹਦੇ ਨਾਲ ਦੇ ਆ 50 ਸਕੂਟਰ ਖੜੇ ਆ, ਇਹਦੇ ਨਾਲ ਦੇ ਤੁਹਾਨੂੰ ਤੁਹਾਡੇ ਸਾਹਮਣੇ ਆ, ਇੱਧਰ ਤੁਸੀਂ ਦਿਖਾਇਆ ਹੀ ਆ, ਉੱਧਰ ਖੜੇ ਆ, ਬਾਹਰ ਖੜੇ ਆ, ਸਾਰੇ ਕਿਤੇ ਖੜੇ ਆ, ਕੋਈ ਚੱਕਰ ਨਹੀਂ ਹੈਗਾ।
ਸਾਰੀ ਮਿਲ ਹੂੰ ਹੂੰ ਲਓ ਜੀ, ਸ਼ੇਅਰ ਕਰੋ ਮਿੱਤਰੋ ਦੱਬ ਕੇ, ਜਿਹੜੇ ਬੰਦੇ ਨੇ ਦੇਖੀ ਹੈ। ਮੰਨ ਕੇ ਚਲੋ ਜੇ ਤੁਸੀਂ ਸਕੂਟਰ ਨਹੀਂ ਵੀ ਲੈਣਾ ਤਾਂ ਜਿਹੜਾ ਤੁਹਾਡੇ ਦੋਸਤ ਨੇ ਲੈਣਾ ਉਹਨੂੰ ਸ਼ੇਅਰ ਕਰਿਓ ਵੀਡੀਓ ਦੱਬ ਕੇ। ਸੋ ਬਹੁਤ ਬਹੁਤ ਧੰਨਵਾਦ ਵੀਰੇ, ਮਿਹਰਬਾਨੀ, Thank you.
ਧੰਨਵਾਦ।